ਪਹਿਲਾਂ ਮਨਦੀਪ ਲੋਕਾਂ ਨਾਲ ਹੋਇਆ ਨਾ, ਸਾਹਨ ਬੁੱਢੇ ਹੋ ਗਏ, ਕੋਈ ਝੋਟੀ ਅਜੇ ਦੁੱਧ ਤੇ ਆਈ ਨਹੀਂ ਹਨਾ ਉਹਨਾਂ ਦੀ।
ਕਿਸੇ ਦਾ ਦਿਲ। ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਮੈਂ ਕਿਹਾ ਬਿਲਕੁਲ।
ਹਾਂ, ਸਾਹਨ ਬੁੱਢੇ ਹੋ ਕੇ ਵੀ ਮਰ ਗਏ। ਹਾਂ, ਹੁਣ ਚਲੋ ਆਪਾਂ ਕਿਸੇ ਦਾ ਕੀ ਨਾਂ ਲੈਣਾ। ਜਦੋਂ ਇਹਨੂੰ ਅੱਠਵੇਂ ਦੇ ਲਗਭਗ ਜੇ ਹੋ ਗਈ ਤੇ ਛੱਡੀ ਦੇਣੀ ਆ ਫਿਰ।
ਨਹੀਂ ਨਹੀਂ ਨਾ। ਹਾਂਜੀ, ਠੀਕ ਆ।
ਹੂੰ, ਹੁਣ ਪਹਿਲੇ ਸੂਏ ਚੱਲਦੀ ਆ ਜੀ ਇਹ ਗਿਆਰਾਂ ਕੁ ਦੇ ਲਗਭਗ ਜੀ।
ਤੇ ਗਿਆਰਾਂ ਕਿਲੋ ਤੇ ਤੇ ਬਾਈ ਮੰਨ ਲਓ ਇਹਨੂੰ ਸੂਈ ਨੂੰ ਕਿੰਨੇ?
ਨਾਰਮਲ ਸੇਵਾ ਤੀ ਹੈ ਬਸ, ਕੋਈ ਜ਼ਿਆਦਾ ਨਹੀਂ ਹਨਾ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਯਾਰ?
ਹਾਂ, ਇਹਨੂੰ ਹੋ ਗਏ ਹੋਣਗੇ ਜੀ ਲਗਭਗ ਪੰਤਾਲੀ ਕੁ ਦਿਨ। ਠੰਡੀ ਸੀਲ ਤਾਂ ਯਾਰ ਮਨਦੀਪ ਤੁਹਾਨੂੰ ਆਪ ਹੀ ਪਤਾ ਹੈ ਨਾ, ਤੁਸੀਂ ਤਾਂ ਇਹਦੇ ਵਾਸਤੇ ਉੱਪਰੇ ਹੋ।
ਹੂੰ, ਬਿਲਕੁਲ।
ਹੁਣ ਤੁਸੀਂ ਐਂ ਦੇਖ ਲਓ ਵੀ ਕੋਈ ਨਹੀਂ ਪਸ਼ੂ ਓਪਰਾ ਕਰਦਾ ਹੈ ਜਦੋਂ ਬਗਾਨਾ ਬੰਦਾ ਆਉਂਦਾ ਹੈ, ਇਹਨੇ ਕਦੇ ਵੀ ਐਂ ਨਹੀਂ ਕਿ ਸਮਝਿਆ ਹੈਗਾ ਵੀ ਕੋਈ ਸਾਡੇ ਘਰੇ ਬਗਾਨਾ ਬੰਦਾ ਹੈ।
ਹਾਂਜੀ, ਵੀ ਉੱਪਰ ਆਇਆ। ਹੂੰ। ਤੇ ਜੇ ਦੋ ਦੰਦ ਇਹ ਸੂ ਪਵੇ ਤੇ ਮੈਂ ਅੱਜ ਆਪਦੀ ਵੀਡੀਓ 'ਚ ਲਾਈਵ ਇਹ ਗੱਲ ਦੀ ਗਾਰੰਟੀ ਦਿੰਨਾ, ਕਿਉਂਕਿ ਇਹਦਾ ਜਿਹੜਾ ਬਲੱਡ ਬਾਰਡਰ ਬਿਲਡ ਦਾ ਮੈਨੂੰ ਪਤਾ ਇਹ ਕਿਹੜੇ ਸਾਹ ਦੀ ਤੇ ਕੀ ਇਹ ਕਰ ਸਕਦੀ ਆ। ਇਹ ਪਹਿਲਣ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਮੇਰੀ ਗਾਰੰਟੀ ਆ। ਇਹ ਮੈਂ ਅੱਜ ਲਾਈਵ ਆ ਮੈਂ ਵੀਡੀਓ ਨੈਟ ਤੇ ਪਾ ਦੇਣੀ ਆ ਬਾਈ ਦੀ, ਪਰ ਸੂਣੀ ਬਾਈ ਤੇਰੇ ਘਰੇ ਆ।
ਹੂੰ,
ਇਹ ਪਹਿਲਣ ਝੋਟੀ ਜੇ ਤੇਰਾਂ ਚੌਦਾਂ ਕਿਲੋ ਤੇ ਨਾ ਚੱਲੇ ਤਾਂ ਤੂੰ ਕਹਿ ਦੀ ਵੀ ਅਮਨਦੀਪ ਤੇਰਾ ਤਜਰਬਾ ਫੇਲ ਹੋ ਗਿਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਦੋਸਤੋ ਸਾਰੇ ਹੀ ਚੜ੍ਹਦੀ ਕਲਾ 'ਚ ਹੋਵੋਗੇ। ਤੇ ਦੋਸਤੋ ਅੱਜ ਜਿਹੜੇ ਆਪਾਂ ਫਾਰਮ ਤੇ ਪਹੁੰਚੇ ਆ, ਕਿਉਂਕਿ ਜਦੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿੱਤਾ ਕਰਦਾ ਹੋਵੇ, ਚਾਹੇ ਉਹ ਸ਼ੌਪ ਦਾ ਕੰਮ ਹੋਵੇ, ਚਾਹੇ ਮਸ਼ੀਨਰੀ ਦਾ ਕੰਮ ਹੋਵੇ, ਚਾਹੇ ਐਗਰੀਕਲਚਰ ਦਾ ਕੰਮ ਹੋਵੇ, ਚਾਹੇ ਡੇਅਰੀ ਫਾਰਮ ਦਾ ਕੰਮ ਹੋਵੇ, ਤਾਂ ਉਹਦਾ ਰਿਵਿਊ ਦੇਣਾ ਹੀ ਪੈਂਦਾ ਵਾ। ਤੇ ਦੋਸਤੋ ਆਪਾਂ ਵੀ ਅੱਗੇ ਵੀ ਆਪਣੇ ਵਪਾਰ ਦਾ ਰਿਵਿਊ ਦਿੱਤਾ ਸੀ ਜਿਹੜੇ ਆਪਣੇ ਫਾਰਮ ਤੋਂ ਪਸ਼ੂ ਗਏ ਸੀ। ਅੱਜ ਫਿਰ ਆਪਾਂ ਆਪਣਾ ਇੱਕ ਰਿਵਿਊ ਦੇਣ ਲੱਗੇ ਆ ਜਿਹੜੀਆਂ ਆਪਣੇ ਫਾਰਮ ਤੋਂ ਝੋਟੀਆਂ ਆਈਆਂ ਸੀਗੀਆਂ ਬਾਈ ਸਰਬਜੀਤ ਸਿੰਘ ਦੇ ਫਾਰਮ ਤੇ। ਤੇ ਬਾਈ ਸਰਬੇ ਦਾ ਪਿੰਡ ਜਿਹੜਾ ਹੈਗਾ ਵਾ ਸੋ ਦਾਤੇਵਾਸ ਪਿੰਡ ਆ, ਜ਼ਿਲ੍ਹਾ ਇਸ ਨੂੰ ਮਾਨਸਾ ਲੱਗਦਾ ਵਾ ਤੇ ਤਹਿਸੀਲ ਬੁਢਲਾਡਾ ਵਾਲੀ। ਤੇ ਆਪਣੇ ਫਾਰਮ ਤੇ ਬਾਈ ਨੇ ਦੋ ਟਾਈਮ ਇਹਦੀ ਚਵਾਈ ਕਰਕੇ ਸਾਢੇ ਬਾਰਾਂ ਤੇਰਾਂ ਕਿਲੋ ਦੀ ਚਵਾਈ ਹੋ ਕੇ ਲੈ ਕੇ ਆਇਆ ਸੀ ਲਾਈਵ। ਤੇ ਉਸ ਤੋਂ ਬਾਅਦ ਇਹ ਪਹਿਲੀ ਮੰਨ ਲਓ ਝੋਟੀ ਆਈ ਸੀ, ਇਸ ਤੋਂ ਬਾਅਦ ਫਿਰ ਪਰਾਂ ਬੂਰੀ ਆਈ, ਫਿਰ ਆਹ ਆਈ, ਆ ਵੀ ਝੋਟੀ ਆਈ ਸੀ ਬਾਈ ਦੇ ਫਾਰਮ ਤੇ ਸੂਈ ਆ ਪਹਿਲੇ ਸੂਏ, ਤੇ ਉਦੋਂ ਬਾਅਦ ਆਹ ਝੋਟੀ ਆਈ ਆ। ਆਪਾਂ ਇੱਕ ਝੋਟੀ ਘੱਲੀ ਸੀਗੀ, ਇਸ ਤੋਂ ਬਾਅਦ ਫਿਰ ਬਾਈ ਨੇ ਆਪਣਾ ਆਟੋਮੈਟਿਕ ਰਿਜ਼ਲਟ ਕੱਢ ਕੇ ਤੇ ਆਨਲਾਈਨ ਹੀ ਫਿਰ ਮੰਗਾਈ ਗਿਆ ਆਪਣੇ ਤੋਂ। ਤੇ ਆਓ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿੰਨਾ ਦੁੱਧ ਵੱਧ ਦਿੱਤਾ ਇਹਨਾਂ ਨੇ, ਕੀ ਕਿਹੜੇ ਸੂਏ ਗਾਂ ਸੂਣ ਜਾ ਰਹੀਆਂ ਵਾ। ਆਓ ਆਪਾਂ ਹੁਣ ਬਾਈ ਸਰਬੇ ਨਾਲ ਕਰਦੇ ਹਾਂ ਗੱਲਾਂ ਬਾਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਤੁਹਾਡੇ ਚਾਹਣ ਵਾਲਿਆਂ ਨੂੰ News Raj farm ਤੇ ਜਿੰਨੇ ਦੇਖਣ ਵਾਲੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।
ਹੋਰ ਬਾਈ ਜੀ ਕੀ ਹਾਲ ਚਾਲ ਆ? ਠੀਕ ਆ ਬਾਈ ਜੀ। ਬਾਈ ਜੀ ਸਭ ਤੋਂ ਪਹਿਲਾਂ ਆਪਣਾ ਨਾਂ ਤੇ ਪਿੰਡ ਦਾ ਨਾਂ ਤੇ ਐਡਰੈਸ ਦੱਸੀਏ ਯਾਰ।
ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਦਾਤੇਵਾਸ, ਤਹਿਸੀਲ ਬੁਢਲਾਡਾ, ਡਿਸਟ੍ਰਿਕਟ ਮਾਨਸਾ ਜੀ।
ਹਾਂਜੀ ਹਾਂਜੀ ਹਾਂਜੀ, ਡਿਸਟ੍ਰਿਕਟ ਮਾਨਸਾ।
ਹਾਂਜੀ
ਠੀਕ ਆ। ਤੇ ਬਾਈ ਸਰਵੇ ਜੇ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਆਪਣੇ ਫਾਰਮ ਤੋਂ ਆਹ ਝੋਟੀ ਲੈ ਕੇ ਆਂਦੀ ਸੀ। ਚਲੋ ਇਹ ਤਾਂ ਆਪਣੇ ਘਰੇ ਸੂਈ ਸੀ ਉਦੋਂ ਜਦੋਂ ਲੈ ਕੇ ਆਂਦੀ ਸੀ, ਤੇ ਇਹ ਹੁਣ ਕਿੰਨਵੇਂ ਸੂਏ ਸੂਈ ਆ?
ਹਾਂਜੀ। ਹੁਣ ਜੀ ਇਹ ਦੂਜੇ ਸੂਏ ਨੂੰ ਸੂਈ ਹੈ, ਤੀਜੇ ਨੂੰ ਗਾਹਾਂ ਗੱਭਣ ਹੈ ਜੀ।
ਅੱਛਾ, ਤੀਜੇ ਨੂੰ।
ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੈ ਇਹ, ਅਜੇ ਦੁੱਧ ਤੇ ਚੱਲੀ ਜਾਂਦੀ ਹੈ ਜੀ।
ਅੱਛਾ ਜੀ,
ਇਹ ਪੰਜ ਕੁ ਕਿਲੋ ਹੋਣਾ ਜੀ ਮਾਂ ਜੀ।
ਸੱਤ ਮਹੀਨੇ ਦੀ ਗੱਭਣ।
ਹਾਂ, ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਤੇ ਇਹ ਕਿੰਨਾ ਸਮਾਂ ਦੁੱਧ ਦਿੰਦੀ ਆ ਵੀਰੇ? ਅੱਠ ਅੱਠ ਕੇ
ਅੱਠ ਕੁ ਦੇ ਲਗਭਗ ਜੀ ਦੇਈ ਜਾਂਦੀ ਹੈ ਜੀ।
ਅੱਠ ਅੱਠ ਮਹੀਨੇ ਮੰਨ ਲਓ ਦੁੱਧ ਦੇ ਕੇ ਫਿਰ ਭੱਜਦੀ ਆ।
ਹਾਂ ਜੀ, ਭੱਜਦੀ ਨਹੀਂ, ਬਸ ਛੱਡ ਦਿੰਦੇ ਆ ਜੀ।
ਅੱਛਾ,
ਐਂ ਹੋ ਜਾਂਦਾ ਵੀ ਚਲੋ ਦੋ ਮਹੀਨੇ ਰਹਿ ਗਏ, ਇਹਦੀ ਸੇਵਾ ਸੂਵਾ ਦੀ ਲੋੜ ਹੁੰਦੀ ਆ।
ਠੀਕ ਆ ਠੀਕ ਆ। ਤੇ ਹੁਣ ਜਿਹੜੀ ਮੰਨ ਲਓ ਇਹਨੇ ਪੀਕ ਲੈਵਲ ਜਿਹੜਾ ਸੱਜਰ ਦਾ ਦੂਜੇ ਸੂਏ ਕਿੰਨਾ ਦੁੱਧ ਰਿਹਾ ਇਹਦਾ?
ਹਾਂ ਜੀ, ਇਹ ਪੰਦਰਾਂ ਤੋਂ ਪਲੱਸ ਹੀ ਰਹੀ ਹੈ ਜੀ, ਸੋਲਾਂ ਦੇ ਲਗਭਗ, ਸਾਢੇ ਸੋਲਾਂ।
ਅੱਛਾ, ਤੇ ਇਹ ਮੰਨ ਲਓ ਕਿੰਨਾ ਸਮਾਂ, ਮੰਨ ਲਓ ਪੰਦਰਾਂ ਜਿਹੜਾ ਪੰਦਰਾਂ ਸੋਲਾਂ ਕਿਲੋ ਦੁੱਧ ਮੰਨ ਲਓ ਵੀ ਕਿੰਨਾ ਟਾਈਮ ਇਹਨੇ ਪੀਕ ਲੈਵਲ ਰੱਖਿਆ, ਕਿੰਨੇ ਮਹੀਨਿਆਂ ਤੱਕ ਇੰਨਾ ਹੀ ਰੱਖਿਆ ਦੁੱਧ?
ਹਾਂਜੀ, ਇਹ ਪੰਜ ਕੁ ਮਹੀਨਿਆਂ ਤੱਕ ਰੱਖਦੀ ਹੈ ਜੀ ਪੀਕ ਲੈਵਲ।
ਅੱਛਾ, ਪੰਜ ਮਹੀਨੇ ਰੱਖ ਰੱਖਦੀ, ਉਦੋਂ ਬਾਅਦ ਘਟਦੀ ਆ।
ਹਾਂ ਜੀ, ਉਸ ਤੋਂ ਬਾਅਦ ਘਟਦੀ ਹੈ।
ਤੇ ਜਿਵੇਂ ਹੁਣ ਮੰਨ ਲਓ ਸੱਤਾਂ ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਤੇ ਹੁਣ ਛੇ ਕਿਲੋ ਦੁੱਧ ਆ, ਮੰਨ ਲਓ ਹੁਣ ਡਰਾਈ ਵਾਲੇ ਪੀਰੀਅਡ 'ਚ ਚੱਲ ਗਈ।
ਹਾਂ, ਛੇ ਕਿਲੋ ਦੁੱਧ। ਹਾਂ ਜੀ, ਹਾਂ ਜੀ, ਬਸ ਆ ਕਰੀ ਦੇਣੀ ਆ ਜੀ, ਜਦੋਂ ਇਹਨੂੰ ਅੱਠਵੇਂ ਦੇ ਲਗਭਗ ਜੇ ਹੋ ਗਈ ਤੇ ਛੱਡੀ ਦੇਣੀ ਆ ਫਿਰ।
ਠੀਕ ਆ, ਹਾਂਜੀ, ਠੀਕ ਆ।
ਹੂੰ।
ਤੇ ਬਾਈ ਮੰਨ ਲਓ ਹੁੰਦੀ ਆ ਰੂਹ ਖੁਸ਼ ਕਰਦੀ ਆ ਜਦੋਂ ਚੋਣੇ ਆ, ਪੈਸੇ ਲਾਏ ਭੁੱਲਦੇ ਆ।
ਹਾਂ ਵੀਰੇ, ਹਾਂ ਹਾਂ, ਬਹੁਤ ਸਾਊ ਸਲੱਗ ਹੈ ਤੇ ਠੰਡਾ ਬਲੱਡ ਹੈ, ਕੋਈ ਇਹਦੇ ਕੋਲੇ ਗਰਮੀ ਵਾਲੀ ਗੱਲ ਨਹੀਂ।
ਠੀਕ ਆ ਠੀਕ ਆ ਠੀਕ ਆ,
ਜਦੋਂ ਵੀ ਥਾਪੀ ਮਾਰ ਚਾਹੇ ਐਂ ਬਹਿ ਜਾ ਕਿਤੇ, ਮਤਲਬ ਐਂ ਨਹੀਂ ਹੈਗਾ ਵੀ ਆਪਾਂ ਨੂੰ ਉੱਠਣਾ ਪਊਗਾ।
ਹਾਂ, ਠੀਕ ਆ ਠੀਕ ਆ ਠੀਕ ਆ।
ਹਾਂ
ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਆਪਣੇ ਕੋਲੇ ਆਪਣੇ ਫਾਰਮ ਤੋਂ ਬੂਰੀ ਆਈ ਸੀ ਹਨਾ, ਫਿਰ ਫਿਰ ਆਹ ਕੱਟੀ ਆਈ ਆ ਹਨਾ।
ਹਾਂ ਜੀ, ਉਹ ਬੂਰੀ ਆਈ ਸੀ। ਹਾਂ ਜੀ,
ਇਹ ਤਾਂ ਕੱਟੀ ਆਈ ਸੀ ਤੇ ਸੂਈ ਤੇਰੇ ਕੋਲੇ ਹੀ ਆ।
ਹਾਂ ਜੀ,
ਤੇ ਇਹ ਮੇਰੇ ਹਿਸਾਬ ਨਾਲ ਹੁਣ ਇਹ ਸਾਢੇ ਕੁ ਤਿੰਨ ਸਾਲ ਦੀ ਸੂਪ ਹੀ ਹਨਾ।
ਹਾਂ ਜੀ, ਸਾਢੇ ਕੁ ਤਿੰਨ ਸਾਲ ਦੀ ਹੋਣੀ ਜੀ।
ਠੀਕ ਆ। ਤੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ ਪਹਿਲਾਂ ਨੇ?
ਹੁਣ ਪਹਿਲੇ ਸੂਏ ਚੱਲਦੀ ਹੈ ਜੀ ਇਹ ਗਿਆਰਾਂ ਕੁ ਦੇ ਲਗਭਗ ਜੀ।
ਗਿਆਰਾਂ ਕਿਲੋ। ਤੇ ਤੇ ਬਾਈ ਮੰਨ ਲਓ ਇਹਨੂੰ ਸੂਈ ਨੂੰ ਕਿੰਨੇ?
ਨਾਰਮਲ ਸੇਵਾ ਤੀ ਹੈ ਬਸ, ਕੋਈ ਜ਼ਿਆਦਾ ਨਹੀਂ ਹੈ ਨਾ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਯਾਰ?
ਹਾਂ, ਇਹਨੂੰ ਹੋ ਗਏ ਹੋਣਗੇ ਜੀ ਲਗਭਗ ਪੰਤਾਲੀ ਕੁ ਦਿਨ ਜੀ।
ਪੰਤਾਲੀ ਦਿਨ। ਮੈਲਾ ਮੂਲਾ ਮਾਰ ਗਈ ਆ,
ਹਾਂ, ਨਾ ਜੀ, ਹੁਣ ਸਾਫ਼ ਹੀ ਹੈ ਜੀ ਮੈਲੇ ਤੋਂ ਤਾਂ।
ਮੰਨ ਲਓ ਸਾਫ ਆ। ਫਿਰ ਮੰਨ ਲਓ ਵੀ ਬਸ ਗਿਆਰਾਂ ਤੋਂ ਨਹੀਂ ਟੱਪਦੀ, ਗਿਆਰਾਂ ਐਂਡ ਆ ਜਾਣੀ ਕਿ ਇਹਦਾ ਪਹਿਲੇ ਸੂਏ ਦਾ।
ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਆ। ਜੇ ਦੇਖਿਆ ਜਾਵੇ ਬਾਈ ਮੂੰਹੋਂ ਦੋ ਦੰਦ ਆ ਤੇ ਗਿਆਰਾਂ ਕਿਲੋ ਦੁੱਧ ਵੀ ਬਹੁਤ ਆ, ਹੈ ਕੋਈ ਥੋੜਾ ਨਹੀਂ, ਮੰਨ ਲਓ ਤਿੰਨ ਤੋਂ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ।
ਹਾਂ ਜੀ, ਹਾਂ ਹਾਂ, ਬਾਕੀ ਨਾਰਮਲ ਸੇਵ ਹੀ ਹੈ ਜੀ, ਕੋਈ ਐਕਸਟਰਾ ਤਾਂ ਆਪਾਂ ਨੇ ਕੋਈ ਪਾਉਣਾ ਨਹੀਂ ਕੁਛ।
ਠੀਕ ਆ। ਤੇ ਬਾਈ ਕੰਪੈਕਟ ਜੇ ਆਰਡਰ ਆ, ਜਿਵੇਂ ਐਚ ਐਫ ਗਾਈਆਂ ਦਾ ਹੁੰਦਾ ਇਹੋ ਜਿਹਾ ਆਰਡਰ ਲੱਗਾ ਹੋਇਆ ਹਨਾ।
ਹਾਂ ਹਾਂ, ਥਣਾਂ ਦੀ ਪੂਰੀ ਸਾਫ਼ ਹੈ ਤੇ ਸੀਲ ਸਲੱਗ ਹੈ।
ਠੀਕ ਆ।
ਹਾਂ,
ਤੇ ਦੋਸਤੋ ਹੁਣ ਬਾਈ ਟਾਈਮ ਕੀ ਹੋਇਆ ਸਰ? ਬਈ ਦੇਖੀ ਆਪਦੇ ਫੋਨ ਤੇ ਮਾੜਾ ਜਿਹਾ।
ਟਾਈਮ ਲਗਭਗ ਜੀ ਦਸ ਵੱਜ ਕੇ ਦਸ ਕੁ ਮਿੰਟ ਹੋ ਗਏ ਜੀ।
ਦਸ ਵੱਜ ਕੇ ਤੇ ਦਸ ਮਿੰਟ ਹੋ ਗਏ ਦੋਸਤੋ, ਤੁਸੀਂ ਦੇਖ ਸਕਦੇ ਆ। ਤੇ ਕਿੰਨੇ ਵਜੇ ਸਵੇਰੇ ਚੋਈ ਆ ਬਾਈ?
ਇਹ ਤਾਂ ਸਵੇਰੇ ਦਾ ਅਸੀਂ ਲੇਟ ਹੀ ਚੋਂਦੇ ਹਾਂ ਜੀ, ਸੱਤ ਦੇ ਲਗਭਗ ਜੀ ਚੋਂਦੇ ਹਾਂ ਅਸੀਂ।
ਮੰਨ ਲਓ ਇਹਨੂੰ ਤਿੰਨ ਘੰਟੇ ਹੋ ਗਏ ਚੋਈ ਨੂੰ।
ਹਾਂਜੀ।
ਆ ਤਿੰਨ ਘੰਟਿਆਂ ਦੇ ਵਿੱਚ ਆਰਡਰ ਵੇਖਿਓ ਦੋਸਤੋ, ਇਹ ਆ ਵੇਖੋ। ਤੇ ਬਾਈ ਸ਼ਾਮਾਂ ਨੂੰ ਤਾਂ ਫਿਰ ਬਹੁਤ ਤਕੜੀ ਤਿਆਰ ਹੁੰਦੀ ਹੋਊਗੀ, ਸੋਹਣੀ ਤਿਆਰ ਹੋ ਜਾਂਦੀ।
ਹਾਂ ਜੀ, ਸ਼ਾਮਾਂ ਨੂੰ। ਹਾਂ ਜੀ, ਪੂਰਾ ਲੇਵਾ ਭਰ ਕੇ ਹੀ ਪਿੱਛਾਂ ਨੂੰ ਨਿਕਲ ਜਾਂਦਾ ਸਗੋਂ।
ਠੀਕ ਆ, ਠੀਕ ਆ।
ਹਾਂ।
ਦੋਸਤੋ, ਇਹ ਜਿਹੜੀ ਝੋਟੀ ਆ, ਆਪਾਂ ਜਿੰਨਾ ਵੀ ਬਾਈ ਨੂੰ ਮਾਲ ਘੱਲਿਆ ਸੀ ਨਾ, ਇਹ ਸਾਰਾ ਬਾਰਡਰ ਏਰੀਏ ਦਾ ਘੱਲਿਆ ਸੀਗਾ ਤੇ ਮਾਝੇ ਬੈਲਟ ਦਾ ਮਾਲ ਆ ਇਹ। ਮੰਨ ਲਓ ਇਹ ਉਧਰਲਾ ਹੀ ਮਾਝੇ ਵਾਲੀ ਸਾਈਡ ਤੋਂ ਮਾਲ ਘੱਲਿਆ ਸੀ ਆਪਾਂ ਸਿਲੈਕਸ਼ਨ ਕਰਕੇ ਬਾਈ ਦੇ ਫਾਰਮ ਤੇ। ਤੇ ਚਾਰ ਨਗੀਨੇ ਘੱਲੇ ਸੀਗੇ, ਜਿਹਦੇ ਵਿੱਚੋਂ ਤਿੰਨ ਤਾਂ ਸੂਪੇ ਆ। ਤੇ ਆ ਵੀ ਬੱਚਾ ਬਹੁਤ ਪਿਆਰਾ ਆ ਗਿਆ ਹਨਾ।
ਹਾਂਜੀ।
ਠੀਕ, ਇਹ ਫਿਰ ਸੀਮਨ ਦਾ ਆ ਗਿਆ ਵੀਰੇ?
ਹਾਂ ਜੀ, ਇਹ ਸੀਮਨ ਦਾ ਸੀ।
ਠੀਕ ਆ, ਨਹੀਂ ਸੋਹਣਾ ਬੱਚਾ। ਇਹ ਫਿਰ ਕੱਟੀ ਕਿ ਕੱਟਾ ਵੀਰੇ?
ਨਹੀਂ, ਕੱਟੀ ਹੈ ਜੀ।
ਅੱਛਾ, ਕੱਟੀ ਆ, ਠੀਕ ਆ।
ਹਾਂਜੀ।
ਤੇ ਇਸ ਤੋਂ ਅੱਗੇ ਜਿਹੜੀ ਬੂਰੀ ਝੋਟੀ ਆਈ ਸੀ ਬਾਈ, ਇਹ ਹੁਣ ਮੰਨ ਲਓ ਕਿੰਨਵੇਂ ਸੂਏ ਨੂੰ ਪ੍ਰੈਗਨੈਂਟ ਹੋ ਗਈ ਆ?
ਇਹ ਦੂਜੇ ਸੂਏ ਸੂਣਾ ਜੀ ਐਤਕੀ ਇਹਨੇ।
ਦੂਜੇ ਸੂਏ ਸੂਣਾ। ਤੇ ਹੁਣ ਕਿੰਨੇ ਮਹੀਨਿਆਂ ਦੀ ਗੱਭਣ?
ਹੁਣ ਜੀ ਇਹ ਅੱਠਵਾਂ ਮਹੀਨਾ ਲੱਗਿਆ ਹੋਇਆ ਜੀ ਇਹਨੂੰ।
ਦੁੱਧੋਂ ਫਿਰ ਡਰਾਈ ਆ?
ਹਾਂ ਜੀ, ਹੁਣ ਦੁੱਧੋਂ ਇਹ ਡਰਾਈ ਹੈ ਜੀ।
ਤੇ ਕਿੰਨਵੇਂ ਕਿੰਨੇ ਦਿਨ ਹੋ ਗਏ ਡਰਾਈ ਹੋਈ ਨੂੰ?
ਡਰਾਈ ਲਗਭਗ ਜੀ ਹੋ ਗਏ ਹੋਣਗੇ ਦਸ ਪੰਦਰਾਂ ਕੁ ਦਿਨ ਜੀ।
ਅੱਛਾ, ਦਸ ਪੰਦਰਾਂ ਦਿਨ ਡਰਾਈ ਹੋਈ ਨੂੰ ਹੋ ਗਿਆ, ਯਾਨੀ ਕਿ ਫਿਰ ਇਹਨੇ ਵੀ ਬਹੁਤ ਵਧੀਆ ਲੰਮਾ ਸਮਾਂ ਦੁੱਧ ਦਿੱਤਾ ਹਨਾ।
ਹਾਂ ਜੀ, ਲੰਮਾ ਸਮਾਂ ਦਿੱਤਾ।
ਠੀਕ ਆ।
ਤੇ
ਤੇ ਕਿੰਨਾ ਦੁੱਧ ਦਿੱਤਾ ਵੱਡੇ ਬਾਈ ਇਹਨੇ?
ਇਹ ਕੱਢਦੀ ਰਹੀ ਹੈ ਜੀ ਸੋਲਾਂ ਦੇ ਲਗਭਗ ਜੀ।
ਅੱਛਾ, ਸੋਲਾਂ ਕਿਲੋ ਦੇ ਲਗਭਗ ਇਹ ਦੁੱਧ ਕੱਢਦੀ ਰਹੀ ਆ, ਠੀਕ ਆ।
ਹਾਂ ਜੀ।
ਸੋ ਤੇ ਠੰਡੀ ਸੀਲ ਬਾਈ?
ਠੰਡੀ ਸੀਲ ਤਾਂ ਯਾਰ ਮਨਦੀਪ, ਤੁਹਾਨੂੰ ਆਪ ਹੀ ਪਤਾ ਹੈ ਨਾ, ਤੁਸੀਂ ਤਾਂ ਇਹਦੇ ਵਾਸਤੇ ਉੱਪਰੇ ਹੋ।
ਹੂੰ ਬਿਲਕੁਲ,
ਹੁਣ ਤੁਸੀਂ ਐਂ ਦੇਖ ਲਓ ਵੀ ਕੋਈ ਨਹੀਂ ਪਸ਼ੂ ਓਪਰਾ ਕਰਦਾ ਹੈ ਜਦੋਂ ਬਗਾਨਾ ਬੰਦਾ ਆਉਂਦਾ।
ਹਾਂਜੀ,
ਇਹਨੇ ਕਦੇ ਵੀ ਐਂ ਨਹੀਂ ਕਿ ਸਮਝਿਆ ਹੈਗਾ ਵੀ ਕੋਈ ਸਾਡੇ ਘਰੇ ਬਗਾਨਾ ਬੰਦਾ ਹੈ।
ਵੀ ਉੱਪਰ ਆਇਆ। ਹੂੰ
ਠੰਡੀ ਸੀਲ ਬਹੁਤ ਹੈ ਜੀ।
ਬਾਈ ਇਹ ਨੀਲੀ ਨੀਲੀ ਦਾ ਬਲੱਡ ਹੀ ਠੰਡਾ ਸੀਲ ਬਹੁਤ ਆ, ਐਵੇਂ ਨਹੀਂ ਅੱਠ ਅੱਠ ਮਹੀਨੇ ਦੁੱਧ ਦਿੰਦੀਆਂ, ਬਲੱਡ ਕਰਕੇ ਦੇ ਜਾਂਦੀਆਂ।
ਬਾਕੀ ਹਾਂ ਜੀ। ਹਾਂ, ਬਾਕੀ
ਬਾਈ ਪਹਿਲਾਂ ਇਸ ਤੋਂ ਪਹਿਲਾਂ ਚਲੋ ਤੇਰੇ ਨਾਲ ਆਪਾਂ ਗੱਲਬਾਤ ਅੱਗੇ ਵੀ ਕੀਤੀ, ਇਸ ਤੋਂ ਪਹਿਲਾਂ ਤੇਰੇ ਕੋਲੇ ਮੋਹਰਾ ਦੀਆਂ ਮੱਝਾਂ ਹੁੰਦੀਆਂ ਸੀ ਬਾਈ?
ਹਾਂ ਜੀ, ਮੁਰ੍ਹਾ ਦੀ ਸੀ ਜੀ।
ਆਪਦੀ ਇਮਾਨਦਾਰੀ ਸੱਚਾਈ ਸਾਰੇ ਦਰਸ਼ਕਾਂ ਨੂੰ ਦੱਸਦੀ, ਚਲੋ ਮੋਹਰਾ ਮਾੜੀਆਂ ਨਹੀਂ ਕਹਿੰਦੇ ਆਪਾਂ, ਠੀਕ ਆ।
ਹਾਂ ਜੀ,
ਕਿੰਨੇ ਕਿਲੋ ਦੇ ਵਾਲੀਆਂ ਮੱਝਾਂ ਸੀ ਤੇਰੇ ਕੋਲੇ?
ਮੁਰ੍ਹਾ ਹੈਗੀਆਂ ਸੀ ਜੀ ਸਾਡੇ ਕੋਲੇ ਪਹਿਲੇ ਬਾਰਾਂ ਤੇਰਾਂ ਵਾਲੀਆਂ ਜੀ, ਜਿਵੇਂ ਨੋਰਮਲ ਪਿੰਡਾਂ 'ਚ ਹੁੰਦੀਆਂ ਜੀ।
ਠੀਕ ਆ। ਤੇ ਦੁੱਧ ਵੀਰੇ ਮੰਨ ਲਓ ਕਿੰਨਾ ਹੁੰਦਾ ਸੀ?
ਅਤੇ ਲੰਬ ਹਾਂ ਜੀ, ਪਰ ਉਹ ਲੰਬਾ ਸਮਾਂ ਨਹੀਂ ਸੀ ਦਿੰਦੀਆਂ ਜੀ, ਜਿਵੇਂ ਛੇ ਸੱਤ ਕੁ ਮਹੀਨੇ ਜਿਵੇਂ ਇਹ ਦੇ ਜਾਂਦੀਆਂ ਜੀ, ਇਹ ਅੱਠ ਲਗਭਗ ਅਸੀਂ ਡਰਾਈ ਕਰਦੇ ਹਾਂ ਜੀ।
ਬਾਰਾਂ ਤੇਰਾਂ ਕਿਲੋ। ਤੇ ਮੰਨ ਲਓ ਗੱਬ ਅੱਛਾ ਅੱਛਾ
ਇਹਨਾਂ ਨੇ ਸਿਰਫ ਮੁਰ੍ਹਾ ਨੇ ਪੰਜ ਕੁ ਮਹੀਨਿਆਂ ਤੋਂ ਬਾਅਦ ਹੀ ਜੀ ਲੱਤਾਂ ਲੁੱਤਾਂ ਜੀਆਂ ਮਾਰਨ ਲੱਗ ਜਾਣੀਆਂ।
ਹੂੰ ਅੱਛਾ,
ਹਾਂ, ਜਾਂ ਇੱਕ ਟਾਈਮ ਮਿਲ ਪੈਣੀ।
ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਉਹ ਸਵਾਦ ਨਹੀਂ ਮੰਨ ਲਓ ਸੀਗਾ ਜਿਹੜਾ ਮੰਨ ਲਓ ਇਹਨਾਂ 'ਚ ਆ।
ਹਾਂ ਜੀ, ਜਿਹੜਾ ਹਾਂ ਜੀ।
ਠੀਕ ਆ। ਤੇ ਇਹ ਫਿਰ ਮੰਨ ਲਓ ਹੁਣ ਗਾਂ ਡਰਾਈ ਹੋ ਚੁੱਕੀ ਆ ਕਰਮ ਵਾਲੀ ਹੈ।
ਹਾਂਜੀ।
ਤੇ ਬਾਈ ਵੈਸੇ ਸੇਵਾ ਤੇਰੀ ਦੀ ਮੈਂ ਵੀ ਸਲਾਮ ਕਰਦਾ ਵਾਂ, ਹਾਥੀਆਂ ਵਰਗੀਆਂ ਮੱਝਾਂ ਬਣਾ ਦੀਆਂ ਇਹ ਝੋਟੀਆਂ ਦੋਸਤੋ। ਮੇਰੇ ਹਿਸਾਬ ਨਾਲ ਉਹ ਦੂਜੇ ਦੂਜੇ ਤੀਜੇ ਤੀਜੇ ਸੂਏ ਵਾਲੀਆਂ ਮੱਝਾਂ ਇਹ, ਕੋਈ ਇਹ ਨਾ ਸਮਝ ਲੈ ਵੀ ਇਹ ਮੰਨ ਲਓ ਚੌਥੇ ਪੰਜਵੇਂ ਸੂਏ, ਝੋਟੀ ਅੰਗ 'ਚ ਹੀ ਆ।
ਹਾਂਜੀ।
ਬਾਕੀ ਸੇਵਾ ਬਾਈ ਦੀ ਬਹੁਤ ਤਗੜੀ ਆ। ਤੇ ਆਹ ਤੁਸੀਂ ਇਹਦਾ ਨਾ ਆਹ ਚੀਜ਼ ਚੈੱਕ ਕਰਿਓ ਦੋਸਤੋ, ਆਹ ਜਿਹੜੀ ਆ ਆ ਹਜੇ ਤਾਂ ਇਹ ਡਰਾਈ ਕੀਤੀ ਹੋਈ ਆ, ਜਦੋਂ ਇਹ ਕਰਮ ਵਾਲੀ ਤਿਆਰ ਹੋਈ ਮਾਲਕ ਇਹਨੂੰ ਰੰਗ ਭਾਗ ਲਾਊਗਾ ਜ਼ਰੂਰ। ਤੇ ਆਹ ਫਿਰ ਆਪਣੇ ਵਾਲੀ ਉਹ ਝੋਟੀ ਮਗਰ ਬੱਚਾ ਆ ਗਿਆ ਸੀ ਹੈ।
ਹਾਂਜੀ,
ਠੀਕ ਆ। ਸੇ ਇਹ ਦੇਖ ਲਓ ਵੀ ਜਿਹੜੀ ਉਹ ਮਾਂ ਦੀ ਕਾਪੀ ਆਪਣੇ ਫਾਰਮ ਤੋਂ ਝੋਟੀ ਜਿਹੜੀ ਵੀਰ ਚੁਆਈ ਕਰਕੇ ਲਿਆਇਆ ਸੀ।
ਮਾਂ ਦੀ ਉਹ ਕਾਪੀ ਹੈ ਜੀ ਇਹ ਵੀ।
ਸੋ ਦੋਸਤੋ ਇਹ ਉਹਦਾ ਬੱਚਾ ਆ ਗਿਆ। ਤੇ ਇੱਕ ਝੋਟੀ ਬਾਈ ਨੇ ਫੇਰ ਆਨਲਾਈਨ ਆਪਣੇ ਤੋਂ ਮੰਗਾਈ ਸੀ ਬਾਰਡਰ ਬੈਲਟ ਦੀ, ਤੇ ਇਹ ਵੀ ਆਪਾਂ ਆਪਦੀ ਸਿਲੈਕਸ਼ਨ ਨਾਲ ਹੀ ਘੱਲੀ ਆ। ਇਹ ਵੀ ਬਾਰਡਰ ਬੈਲਟ ਦੇ ਵਿੱਚ ਬਲੱਡ ਬਹੁਤ ਤਗੜਾ ਇਹਦਾ। ਆਓ ਤੁਹਾਨੂੰ ਦਿਖਾਉਣੇ ਆ ਇਹਦੀ ਬਾਡੀ ਸਟਰਕਚਰ। ਤੇ ਬਾਈ ਇਹਦੀ ਮੇਰੇ ਹਿਸਾਬ ਨਾਲ ਉਮਰ ਤਾਂ ਕੋਈ ਹੋ ਗਈ ਡੇਢ ਤੋਂ ਉੱਪਰ ਹੀ ਹੋ ਗਈ ਹੈ ਨਾ? ਡੇਢ ਮਲ ਅੱਛਾ, ਡੇਢ ਸਾਲ ਦੇ ਲਗਭਗ ਹੋ ਗਈ ਹੈ ਨਾ।
ਡੇਢ ਦੇ ਲਗਭਗ ਹੀ ਹੈ ਜੀ, ਡੇਢ ਤੋਂ ਉੱਤੇ ਨਹੀਂ ਹੈਗੀ ਜੀ। ਹਾਂ ਜੀ।
ਤੇ ਹਜੇ ਝੋਟੀ ਮੇਰੇ ਹਿਸਾਬ ਨਾਲ ਹੀਟ ਹੂਟ ਤਾਂ ਨਹੀਂ ਇਹਨੇ ਕੱਢੀ?
ਨਹੀਂ ਜੀ, ਹੀਟ ਨਹੀਂ ਜੀ ਕੱਢੀ।
ਪਰ ਇੱਕ ਗੱਲ ਆ ਵੱਡੇ ਬਾਈ, ਜੇ ਮੰਨ ਲਓ ਹੁਣ ਸੇਵਾ ਹੋਰ ਥੋੜੀ ਜਿਹੀ ਇਹਨੂੰ ਕਰਕੇ ਹੱਥ ਪਾ ਲਵੇਂ ਤੇ ਜੇ ਦੋ ਦੰਦ ਇਹ ਸੂ ਪਵੇ, ਤੇ ਮੈਂ ਅੱਜ ਆਪਦੀ ਵੀਡੀਓ 'ਚ ਲਾਈਵ ਇਹ ਗੱਲ ਦੀ ਗਾਰੰਟੀ ਦਿੰਨਾ, ਕਿਉਂਕਿ ਇਹਦਾ ਜਿਹੜਾ ਬਲੱਡ ਬਾਰਡਰ ਬੈਲਟ ਦਾ ਮੈਨੂੰ ਪਤਾ ਇਹ ਕਿਹੜੇ ਸਾਹ ਦੀ ਤੇ ਕੀ ਇਹ ਕਰ ਸਕਦੀ ਆ। ਇਹ ਪਹਿਲਣ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਮੇਰੀ ਗਾਰੰਟੀ ਆ। ਇਹ ਮੈਂ ਅੱਜ ਲਾਈਵ ਆ ਮੈਂ ਵੀਡੀਓ ਨੈਟ ਤੇ ਪਾ ਦੇਣੀ ਆ ਬਾਈ ਦੀ, ਪਰ ਸੂਣੀ ਬਾਈ ਤੇਰੇ ਘਰੇ ਆ।
ਹੂੰ।
ਇਹ ਪਹਿਲਣ ਝੋਟੀ ਜੇ ਤੇਰਾਂ ਚੌਦਾਂ ਕਿਲੋ ਤੇ ਨਾ ਚੱਲੇ ਤਾਂ ਤੂੰ ਕਹਿ ਦੀ ਵੀ ਅਮਨਦੀਪ ਤੇਰਾ ਤਜਰਬਾ ਫੇਲ ਹੋ ਗਿਆ। ਇਹ ਤੇਰਾਂ ਤੋਂ ਪਲੱਸ ਚੱਲਣੀ ਆ ਝੋਟੀ, ਮੇਰੀ ਗੱਲ ਲਿਖ ਲਈ ਭਲਾ, ਅੱਜ ਨੋਟ ਕਰ ਲਈ ਕਾਪੀ ਤੇ। ਤੇ ਜੇ ਇਹ ਮੇਲਿਆਂ 'ਚ ਪਈ ਦੋ ਦੰਦ ਵਾੜ ਦੇਵੇ ਤੇ ਇਹਦੇ ਬਰਾਬਰ ਝੋਟੀ ਵੀ ਨਹੀਂ ਆਉਂਦੀ ਕੋਈ। ਤੇ ਬਾਕੀ ਸੇਵਾ ਥੋੜੀ ਜਿਹੀ ਇਹਦੀ ਖਿੱਚ ਕੇ ਰੱਖੀ। ਕਿਵੇਂ ਹੁਣ ਰੂਹ ਕੁਛ ਹੁੰਦੀ ਆ ਕਿ ਨਹੀਂ ਝੋਟੀ ਦੇਖ ਕੇ?
ਹਾਂ, ਹੁਣ ਤਾਂ ਮਨ ਬਹੁਤ ਖੁਸ਼ ਹੁੰਦਾ।
ਠੀਕ ਆ। ਤੇ ਬਾਕੀ ਮੇਰੇ ਹਿਸਾਬ ਨਾਲ ਕਰਮ ਵਾਲਾ ਹੁਣ ਵਿਹੜਾ ਭਰਦੀਆਂ ਆਉਂਦੀਆਂ ਹਨਾ।
ਹਾਂ ਹਾਂ, ਤੁਹਾਡੀ ਉਹ ਇਹ ਸਾਰੀ ਮਿਹਰਬਾਨੀ ਹੈ ਮਨਦੀਪ, ਤੁਸੀਂ ਸਾਨੂੰ ਪ੍ਰੇਰਿਤ ਕੀਤਾ।
ਆਪਾਂ ਹੁਣ ਬੂਟੇ।
ਨਹੀਂ ਅਸੀਂ ਤਾਂ ਪਹਿਲਾਂ ਮੁਰ੍ਹਾ ਵਾਲੇ ਪਾਸੇ ਫਿਰਦੇ ਸੀ।
ਅੱਛਾ ਠੀਕ ਹੈ,
ਹਾਂ, ਚਲੋ ਮਾਨਸਾ ਜ਼ਿਲ੍ਹੇ 'ਚ ਸਾਡੇ ਥੋੜ੍ਹਾ ਜਿਹਾ ਮਤਲਬ ਮੁਰ੍ਹਾ ਦੀ ਰੁਝਾਨ ਜ਼ਿਆਦਾ, ਕਿਉਂ ਸਾਡਾ ਪਿੰਡ ਆ ਜਿਹੜਾ ਇਹ ਹਰਿਆਣੇ ਦੇ ਨਾਲ ਲੱਗਦੀ ਪਿੰਡ ਹੈ ਇੱਥੇ।
ਠੀਕ ਆ। ਹਾਂ, ਆ ਹਰਿਆਣਾ ਇੱਥੋਂ ਸ਼ੁਰੂ ਹੋ ਜਾਂਦਾ ਅਗਲੇ ਪਾਸੇ ਹਨਾ,
ਹਾਂ, ਬਸ ਦਸ ਕੁ ਕਿਲੋਮੀਟਰ ਰੋਜ਼ ਜਾਖਲ ਪੈਂਦਾ ਜੀ।
ਜਾਖਲ ਪੈਂਦਾ। ਠੀਕ ਆ।
ਹਾਂ
ਤੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਹਰਿਆਣੇ ਵਿੱਚ ਦੋਸਤੋ ਤੁਹਾਨੂੰ ਪਤਾ ਵਾ ਮੁਰਾ ਨਸਲ ਦਾ ਗੜ੍ਹ ਆ। ਤੇ ਬਾਈ ਨੂੰ ਆਪਾਂ ਪੰਜਾਬ ਦਾ ਬਾਈ ਸੀ ਤੇ ਮੈਂ ਕਿਹਾ ਬਾਈ ਆਪਾਂ ਨੀਲੀ ਵਾਲੇ ਪਾਸੇ ਨੂੰ ਆਉਣਾ, ਤੇ ਬਾਈ ਕੋਲੇ ਇੱਕ ਬੂਟਾ ਲੱਗਦੇ ਆ ਸਾਰੀ। ਬਾਈ ਜਿਵੇਂ ਹੁਣ ਸਭ ਤੋਂ ਪਹਿਲਾਂ ਜਿਵੇਂ ਆਪਣੇ ਕੋਲੇ ਫਾਰਮ ਤੋਂ ਆਹ ਝੋਟੀ ਆਈ ਸੀ, ਇਹ ਝੋਟੀ ਵੱਲ ਵੇਖ ਕੇ ਤੇਰਾ ਮੂਡ ਬਣਿਆ ਦੂਜੀਆਂ ਲੈਣ ਦਾ ਹਨਾ?
ਹਾਂਜੀ ਹਾਂ ਜੀ।
ਮੰਨ ਲਓ ਪਹਿਲਾਂ ਤੇਰੀ ਕੋਈ ਵਿਚਾਰ ਨਹੀਂ ਸੀ।
ਇਹਦੇ ਨਹੀਂ ਜੀ, ਜਦੋਂ ਅਸੀਂ ਨੇ ਇਹ ਚੋਈ ਜੀ, ਲੰਬਾ ਸਮਾਂ ਦੁੱਧ ਦਿੱਤਾ ਅਤੇ ਦੁੱਧ ਪੀਕ ਲੈਵਲ ਵੀ ਇਹਦਾ ਵਧੀਆ ਰਿਹਾ ਜੀ।
ਹਾਂ ਹਾਂਜੀ। ਅੱਛਾ
ਪਹਿਲੇ ਸੂਏ ਹੀ ਮੰਨ ਲਓ ਇਹ ਬਾਰਾਂ ਤੇਰਾਂ 'ਤੇ ਚੱਲੀ ਜੀ।
ਠੀਕ ਆ। ਮੰਨ ਲਓ
ਹਾਂ, ਦੂਜੇ ਸੂਏ ਹੁਣ ਇਹ ਪੰਦਰਾਂ ਦੇ ਬਾਹਰ ਹੀ ਸੀ ਜੀ। ਅਸੀਂ ਨੇ ਕਦੇ ਬਾਹਲਾ ਤੋਲਿਆ ਇਹਦਾ ਹੈ ਨਹੀਂ ਜੀ ਰੋਜ਼ ਦੀ, ਉਹ ਵੀ ਜਾਣੀ ਕਿ ਪੰਦਰਾਂ ਇੱਕ ਦੋ ਕੁ ਦਿਨ ਤੋਲਿਆ ਜੀ, ਉਦੋਂ ਪੰਦਰਾਂ ਪੰਦਰਾਂ ਦੇ ਬਾਲਟੀ ਉਸੇ ਹਿਸਾਬ ਨਾਲ ਹੀ ਰੱਖਦੇ ਰਹੇ ਅਸੀਂ, ਤੇ ਪੰਦਰਾਂ ਤੋਂ ਬਾਹਰ ਹੀ ਚੱਲੀ ਜੀ।
ਅੱਛਾ ਪੰਦਰਾਂ ਤੋਂ ਬਾਹਰ ਹੀ। ਅੱਛਾ, ਠੀਕ ਆ, ਠੀਕ ਆ। ਤੇ ਇਹ ਹੁਣ ਜਿਵੇਂ ਤੀਜੇ ਸੂਏ ਸੂਣਾ ਇਹਨੇ ਗਾਂ ਝੋਟੀ ਨੇ, ਤੇ ਮੇਰੇ ਹਿਸਾਬ ਨਾਲ ਕਰ ਜੂਗੀ ਸਤਾਰਾਂ ਅਠਾਰਾਂ ਦੇ ਟੱਚ ਕਿ ਨਹੀਂ ਕਰਦੀ?
ਹਾਂਜੀ ਹਾਂਜੀ, ਆਸ ਤਾਂ ਪੂਰੀ ਹੈ ਜੀ, ਬਾਕੀ ਚਲੋ ਪਰਮਾਤਮਾ ਦੇ ਹੱਥ ਹੁੰਦਾ ਹੈ ਨਾ।
ਠੀਕ ਆ, ਠੀਕ ਆ।
ਹਾਂ, ਇਹਦੇ 'ਚ ਬਰੀਡ ਬਹੁਤ ਹੈ ਮਨਦੀਪ, ਇਹਦੀ ਸਕਿਨ ਹੈ ਜਿਹੜੀ ਨਾ ਬਹੁਤ ਪਤਲੀ ਸਕਿਨ ਦੀ ਝੋਟੀ ਹੈ ਇਹ।
ਸੋ ਵਾਕਿਆ ਦੋਸਤੋ ਇਹ ਜਿਹੜੀ ਗੱਲ, ਹਾਂ ਬਰੀਡ ਤਾਂ ਆਹ ਵੇਖੋ ਸਕੈਨੇ ਦੀ ਦੋਸਤੋ। ਤੇ ਇਹ ਨਾ ਦੋਸਤੋ ਬਾਈ ਨੂੰ ਇੱਕ ਆਪਾਂ ਆਪਣੇ ਫਾਰਮ ਤੋਂ ਇੱਕ ਗਿਫਟ ਹੀ ਕੀਤਾ ਸੀ, ਤੇ ਇਹਦੇ ਤੋਂ ਆਪਾਂ ਇੱਕ ਬਾਈ ਤੋਂ ਗਿਫਟ ਵਾਪਸ ਵੀ ਲੈਣਾ ਵਾ। ਇਹਦੇ ਪੇਟੋਂ ਹੀ ਮੰਨ ਲਓ ਇੱਕ ਮੈਂ ਬਾਈ ਨੂੰ ਬੁੱਲ ਆਪਦਾ ਸਿਲੈਕਟ ਕਰਕੇ ਬਾਈ ਨੂੰ ਦੱਸਿਆ, ਤੇ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਇੱਕ ਬੱਚਾ ਮੈਨੂੰ ਮੇਰੇ ਝੋਟੀ ਦੇ ਘਰ ਦੇ ਬਲੱਡ ਦਾ ਜ਼ਰੂਰ ਵਾਪਸ ਦੇਈਂ। ਕਹਿੰਦਾ ਗੱਲ ਹੀ ਕੋਈ ਨਹੀਂ। ਤੇ ਮੈਂ ਇਹਨਾਂ ਦੇ ਤਾਂ ਨਹੀਂ ਪੁੱਛੇ ਵੀ ਕਿਹੜੇ ਕਿਹੜੇ ਉਹ ਬੱਚਾ ਕਿਹੜੇ ਦਾ ਜਾਂ ਸੀਮਨ ਗਾਂ ਕਿਹੜੇ ਦੇ ਲੱਗੇ ਆ, ਕਿਉਂਕਿ ਝੋਟੇ ਵਾਲੇ ਸਾਰੇ ਸੱਜਣ ਬੇਲੀ ਆ, ਕਿਉਂਕਿ ਝੋਟਿਆਂ ਦਾ ਸੀਮਨ ਬਾਈ ਨੇ ਲਵਾ ਲਿਆ। ਹਾਂ, ਜਦੋਂ ਝੋਟੀ ਚੰਗੀ ਦੁੱਧ ਤੇ ਆਜੂ ਆਪਾਂ ਫੇਰ ਸਾਂ ਹਾਂ ਫੇਰ ਜ਼ਰੂਰ ਦੱਸਾਂਗੇ ਵੀ ਜਦੋਂ ਦੁੱਧ ਤੇ ਆ ਜਾਂਦੀਆਂ ਵਾ ਫੇਰ ਜ਼ਰੂਰ ਦੱਸਾਂਗੇ।
ਤਾਂ ਫਿਰ ਆਪਾਂ ਜ਼ਰੂਰ ਦੱਸਾਂਗੇ ਜੀ ਦਰਸ਼ਕਾਂ ਨੂੰ।
ਪਰ ਆਹ ਜਿਹੜੀ ਮੇਰੇ ਵਾਲੀ ਝੋਟੀ ਆ, ਇਹ ਆਸਲ ਭੂਰੇ ਦੇ ਬਲੱਡ ਦਾ ਸਾਹਣ ਆ। ਜਿਹੜਾ ਆਹ ਵਾ ਇਹ ਵੀ ਮਾਝੇ ਸਾਈਡ ਦਾ ਵਾ ਬਲੱਡ ਦਾ ਸਾਹਣ। ਜਿਹੜੀ ਬੂਰੀ ਆ ਉਹ ਵੀ ਸਭਰਾਵਾਂ ਵਾਲੇ ਬਲੱਡ ਦੇ ਵਿੱਚੋਂ ਆ ਗਈ ਗਾਂ ਦੀਆਂ। ਮੰਨ ਲਓ ਜਿਹੜੇ ਹੁਣ ਆਹ ਮਗਰ ਬੱਚੇ ਆਏ ਆ, ਇਹ ਬਾਈ ਨੂੰ ਪੂਰਾ ਪ੍ਰੋਪਰ ਇਹਨਾਂ ਦੇ ਬੁੱਲਾਂ ਦਾ ਰਿਕਾਰਡ ਪਤਾ ਵਾ, ਪਰ ਦੱਸਾਂਗੇ ਉਦੋਂ ਜਦੋਂ ਦੁੱਧ ਤੇ ਆਏ। ਸਾਡਾ ਕੋਈ ਮੰਨ ਲਓ ਇਹ ਨਹੀਂ ਟੀਚਾ ਕਿ ਅਸੀਂ ਕਿਸੇ ਦੇ ਸਾਹ ਨੂੰ ਬਦਨਾਮ ਕਰੀਏ, ਕਿਸੇ ਦਾ ਦਿਲ।
ਪਹਿਲਾਂ ਮਨਦੀਪ ਲੋਕਾਂ ਨਾਲ ਹੋਇਆ ਨਾ, ਸਾਹਨ ਬੁੱਢੇ ਹੋ ਗਏ, ਕੋਈ ਝੋਟੀ ਅਜੇ ਦੁੱਧ ਤੇ ਆਈ ਨਹੀਂ ਹਨਾ ਉਹਨਾਂ ਦੀ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਮੈਂ ਕਿਹਾ ਬਿਲਕੁਲ।
ਹਾਂ, ਸਾਹਨ ਬੁੱਢੇ ਹੋ ਕੇ ਵੀ ਮਰ ਗਏ। ਹਾਂ, ਹੁਣ ਚਲੋ ਆਪਾਂ ਕਿਸੇ ਦਾ ਕੀ ਨਾਂ ਲੈਣਾ।
ਨਹੀਂ ਨਹੀਂ ਨਾ ਆਪਾਂ ਨੂੰ ਆਪਾਂ ਨੂੰ ਤਾਂ ਵੀਰ ਇਹ ਕਿਸੇ ਕੰਟਰੋਵਰਸੀ 'ਚ ਪੈਣ ਦੀ ਲੋੜ ਨਹੀਂ।
ਹੂੰ
ਆਪਣਾ ਸਰਵੇ ਤੇਰੇ ਘਰੇ ਆ ਜਿਹੜਾ ਮਾਲ ਖੜਾ ਵਾ, ਇਹ ਇਹ ਬੇਮੁੱਲਾ ਵਾ।
ਹਾਂ, ਜੇ ਜਦੋਂ ਵੀ ਆਇਆ ਕੋਈ ਬੱਚਾ ਨਾਮੀ ਸਾਹਨ ਦਾ ਬੁੱਲ ਤੇ ਤਾਂ ਆਪਾਂ ਲੈਬ 'ਚ ਵਾਈ ਵੀ ਕਰਾਵਾਂਗੇ ਤੇ ਆਪਾਂ ਦੱਸਾਂਗੇ ਵੀ ਜ਼ਰੂਰ ਦਰਸ਼ਕਾਂ ਨੂੰ।
ਹੂੰ ਠੀਕ ਆ, ਕੋਈ ਗੱਲ ਨਹੀਂ, ਜ਼ਰੂਰ। ਜਦੋਂ ਮੰਨ ਲਓ ਦੋਸਤੋ ਆਹਾ ਬੱਚਾ ਹੋ ਗਿਆ ਜਾਂ ਉਹ ਪਰਲੇ ਪਾਸੇ ਦੋ ਝੋਟੀਆਂ ਵਾ, ਉਹਨਾਂ ਦੇ ਸਾਨੂੰ ਬੁੱਲਾਂ ਦਾ ਫੁੱਲ ਪਤਾ ਰਿਕਾਰਡ ਦਾ ਵੀ ਕਿਹੜੇ ਸਾਹਣ ਦੀਆਂ, ਤੇ ਆਪਾਂ ਲਾਈਵ 'ਚ ਦੱਸਾਂਗੇ ਵੀ ਇਹ ਫਲਾਣੇ ਸਾਹਣ ਦੀਆਂ ਵਾ। ਪਰ ਬਿਨਾਂ ਮਤਲਬ ਤੋਂ ਬੇਫਾਲਤੂ ਦੀ ਮਸ਼ਹੂਰੀ ਨਾ ਕੀਤੀ ਆ News Raj farm ਨੇ ਤੇ ਨਾ ਕਰਨੀ ਆ। ਕੁਛ ਚੰਦ ਪੈਸਿਆਂ ਖਾਤਰ ਆਪਾਂ ਨਹੀਂ ਸਾਹਣ ਦਾ ਨਾਂ ਬੋਲ ਦੇਣਾ ਵੀ ਫਲਾਣੇ ਦੀ ਨਹੀਂ। ਹੁਣ ਇਹਨੂੰ ਵੀ ਕਿਸੇ ਸਾਹਣ ਦੀ ਕਹਿ ਸਕਦੇ ਸੀ, ਬਾਈ ਨੂੰ ਵੀ ਜਦੋਂ ਵੇਚੀ ਆ, ਬਾਈ ਨੂੰ ਇਹ ਕਹਿ ਕੇ ਦੱਸੀ ਆ ਵੀ ਆਪਾਂ ਨੂੰ ਆਸਲ ਭੂਰੇ ਚੋਂ ਬਲੱਡ ਚੋਂ ਇਹ ਝੋਟੀ ਮਿਲੀ ਆ, ਮੈਂ ਬੱਚਾ ਲੈ ਕੇ ਆਇਆ ਸੀ, ਮੈਂ ਸਾਂਭੀ, ਮੇਰੇ ਘਰੇ ਸੂਈ ਆ ਤੇ ਬਾਈ ਚੋ ਕੇ ਲਿਆਇਆ ਸੀ। ਤੇ ਬਾਕੀ ਆ ਵੀ ਆਪਣੀਆਂ ਖਰੀਦੀਆਂ ਵਾ ਦੋਸਤੋ ਇਹ ਵੀ, ਤੇ ਇਹ ਬਾਈ ਦੇ ਫਾਰਮ ਤੇ ਆਪਾਂ ਭੇਜੀਆਂ ਸੀ। ਆਪਾਂ ਆਪਦੀ ਆਹ ਝੋਟੀ ਮੈਂ ਆਪਦੀ ਮਨਪਸੰਦੀ ਨਾਲ ਭੇਜੀ ਆ। ਇਹਦੀ ਗੱਲ ਮੈਂ ਵੀਡੀਓ 'ਚ ਕਰ ਵੀ ਦਿੱਤੀ ਆ ਵੀ ਜੇ ਤੇਰਾਂ ਕਿਲੋ ਇਹ ਦੁੱਧ ਨਾ ਚੱਲੇ ਪਹਿਲਣ ਤੇ ਫਿਰ ਮੈਂ ਇੰਨੀ ਚੰਗੀ ਨਹੀਂ ਮੰਨਦਾ ਇਹਨੂੰ। ਮੇਰਾ ਤਜਰਬਾ ਕਹਿ ਦਿਓ ਬੇਸ਼ੱਕ ਕਮੈਂਟਾਂ 'ਚ ਵੀ ਬਾਈ ਫੇਲ ਹੋ ਜਾਊਗਾ, ਤੇ ਪਰ ਮਾਲਕ ਸੁੱਖ ਰੱਖੇ, ਕੋਈ ਸਮਾਂ ਆਵੇ ਤੇ ਦੱਸੂਗੀ ਇਹ ਜ਼ਰੂਰ, ਕਿਉਂਕਿ ਇਹ ਮੈਂ ਸਪੈਸ਼ਲ ਮੇਰੀ ਫੇਵਰੇਟ ਝੋਟੀ ਇਹ ਆ ਜਿਹੜੀ ਮੈਂ ਬਾਈ ਦੇ ਫਾਰਮ ਤੇ ਘੱਲੀ ਆ। ਵੇਖਿਓ ਇਹਦੀ ਝੋਲੀ ਝਾਲੀ ਕਰਮ ਵਾਲੀ ਦੀ। ਤੇ ਬਾਕੀ
ਇਹਦੀ ਝੋਲੀ ਵੀ ਦਿਖਾ ਦੇ, ਇਹਦੀ ਵੀ ਝੋਲੀ ਤਾਂ ਸੋਹਣੀ ਆ।
ਝੋਲੀ ਇਹਦੀ ਵੀ ਬਹੁਤ ਚੰਗੀ ਆ ਬੱਚਿਆਂ ਦੀ। ਬਾਈ ਇੰਪੋਰਟਡ ਜਿਹਾ ਸੀਮਨ ਵਰਤਦਾ ਵਾ ਫਾਰਮ ਤੇ, ਤੇ ਝੋਲੀ ਇਹਦੀ ਵੀ ਬਹੁਤ ਸੋਹਣੀ ਆ। ਤੇ ਬਾਕੀ ਥੋੜਾ ਜਿਹਾ ਮੇ ਕਰਕੇ ਥੋੜਾ ਜਿਹਾ ਬੱਚੇ ਕਰਦੇ, ਬਾਕੀ ਮੱਝਾਂ ਪੂਰੀਆਂ ਠੰਡੀਆਂ ਸੀ ਲਿਆ। ਤੇ ਸਰਵੇ ਬਾਈ ਤੇਰੇ ਵੱਲ ਦੇਖ ਕੇ ਹੋਰ ਵੀ ਸੱਜਣਾ ਇੱਥੋਂ ਪਿੰਡੋਂ ਲੈ ਕੇ ਆਏ ਹਨਾ ਆਪਣੇ ਤੋਂ ਖਰੀਦ ਕੇ?
ਹਾਂ ਜੀ, ਆਪਣੇ ਆਈਆਂ ਜੀ ਝੋਟੀਆਂ ਤੁਹਾਡੇ ਕੋਲੋਂ ਸੱਤ ਅੱਠ ਦੇ ਲਗਭਗ ਜੀ।
ਹਾਂਜੀ, ਸੱਤ ਅੱਠ ਦੇ। ਤੇ ਕਿਵੇਂ ਬਾਈ ਉਹ ਸੂਪੀਆਂ?
ਹਾਂ, ਨਹੀਂ ਅਜੇ ਸੂਣਾ ਜੀ ਉਹਨਾਂ ਨੇ।
ਅੱਛਾ, ਮੰਨ ਲਓ ਹਜੇ ਸੂਣੀਆਂ ਵਾ।
ਹਾਂ ਹਾਂ, ਬਸ ਕਿਸੇ 'ਚ ਮਹੀਨਾ ਰਹਿੰਦਾ ਜੀ, ਕਿਸੇ 'ਚ ਦੋ ਕੁ ਰਹਿੰਦੇ ਆ। ਇੱਕ ਬਾਬਲੇ ਕੋਲੇ ਸੂਈ ਆ ਜੀ।
ਠੀਕ ਆ। ਅੱਛਾ
ਹਾਂ, ਉਹ ਵੀ ਝੋਟੀ ਮੀਣੀ ਸੀ, ਉਹ ਚੱਲੀ ਆਈ ਗਿਆਰਾਂ ਬਾਰਾਂ ਲੀਟਰ ਤੇ ਪਹਿਲੇ ਸੂਏ ਦੀ।
ਅੱਛਾ ਅੱਛਾ, ਮੀਣੀ ਜਿਹੜੀ ਆਈ ਸੀ ਗਿਆਰਾਂ ਬਾਰਾਂ ਤੇ ਚੱਲੀ ਆ।
ਹਾਂ ਹਾਂ, ਦੋ ਆਈਆਂ ਸੀ ਉਹਦੇ ਕੋਲੇ, ਉਹ ਹੀ ਇੱਕ ਰਿਸ਼ਤੇਦਾਰੀ 'ਚ ਘੱਲਤੀ।
ਹਾਂ। ਅੱਛਾ।
ਉਹ ਤੋਂ ਵੀ ਅਸੀਂ ਨੇ ਪਤਾ ਕੀਤਾ ਸੀ ਬਾਈ ਤੋਂ, ਰਿਸ਼ਤੇਦਾਰ ਤੋਂ, ਉਹ ਕਹਿੰਦਾ ਉਹ ਵੀ ਕਹਿੰਦਾ ਦਸ ਗਿਆਰਾਂ 'ਤੇ ਉਹ ਚੱਲਦੀ ਆ ਜੀ।
ਹਾਂਜੀ ਹਾਂਜੀ, ਠੀਕ ਆ। ਮੰਨ ਲਓ ਪਹਿਲਣ ਝੋਟੀਆਂ ਬਾਈ ਚਵਾਈ ਚ ਕਿਵੇਂ ਠੰਡੀਆਂ ਸੀ ਨਿਕਲੀਆਂ?
ਹਾਂ ਬਾਈ, ਚਵਾਈ ਦੀਆਂ ਪੂਰੀਆਂ ਠੰਡੇ।
ਕੋਈ ਉਹ ਐ ਤਾਂ ਨਹੀਂ ਲੁਤਰ ਫੁਤਰ ਵੀ ਫਰਲੋ ਫਰਲੋ ਵਾਲੀ ਗੱਲ ਤਾਂ ਨਹੀਂ?
ਨਹੀਂ, ਨਾ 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 ਨਾ।
ਚਵਾਈ ਚੂਈ ਪੂਰੀ ਓਕੇ ਆ?
ਹਾਂ, ਪੈਰ ਨਹੀਂ ਚੱਕਦੀਆਂ।
ਠੀਕ ਆ।
ਹੂੰ।
ਸੋ ਦੋਸਤੋ, ਜੇ ਆਪਦੇ ਮੂੰਹੋਂ ਤਾਰੀਫ ਕਰਦਾ ਤੇ ਹੋ ਸਕਦਾ ਤੁਹਾਡੇ ਮਨ 'ਚ ਇਹ ਵਹਿਮ ਆ ਜਾਣਾ ਸੀ ਕਿ ਵਪਾਰੀ ਕਰਦੇ ਹੀ ਹੁੰਦੇ ਆ, ਪਰ ਆਪਣਾ ਵਪਾਰ ਨਹੀਂ। ਜੇ ਵਪਾਰ ਜਾਂ ਪੈਸਾ ਕਮਾਉਣਾ ਹੁੰਦਾ ਨਾ ਤਾਂ ਦੋਸਤੋ ਐਡੀ ਤਗੜੀ ਇੰਗਲੈਂਡ ਦੀ ਧਰਤੀ ਛੱਡ ਕੇ ਨਹੀਂ ਆਉਂਦੇ ਸੀ, ਕਿਉਂਕਿ ਉਹ ਜਿੰਨੇ ਉੱਥੇ ਬਣਦੇ ਉਨੇ ਇੱਥੇ ਤਾਂ ਮੇਰੇ ਹਿਸਾਬ ਨਾਲ ਚਾਰਾਂ ਮਹੀਨਿਆਂ 'ਚ ਵੀ ਨਹੀਂ ਬਣਨੇ। ਪਰ ਸ਼ੌਂਕ ਜਿਹੜਾ ਸੀ ਆਹ ਕਈ ਕਈਆਂ ਲਈ ਤਾਂ ਕਾਲਾ ਚਾਮੀ ਆ, ਪਰ ਸਾਡੇ ਲਈ ਤਾਂ ਇਹ ਹੀਰੇ ਆ, ਤੇ ਸਾਨੂੰ ਤਾਂ ਇਹ ਸ਼ੌਂਕ ਮੋੜ ਲਿਆ ਆ। ਤੇ ਜੰਮੇ ਵੀ ਇਹਨਾਂ ਦੇ ਵਿੱਚ ਹੀ ਆ, ਤੇ ਪਲੇ ਵੀ ਇਹਨਾਂ ਵਿੱਚ ਹੀ ਆ, ਖੇਡੇ ਵੀ ਇਹਨਾਂ ਵਿੱਚ ਹੀ ਆ, ਤੇ ਮਰਾਂਗੇ ਵੀ ਇਹਨਾਂ ਵਿੱਚ ਹੀ। ਪਰ ਸ਼ੌਂਕ ਜਿਹੜਾ ਵਾ ਇਹ ਦਾਦਿਆਂ ਪੜਦਾ ਪਿੱਛੋਂ ਪੀੜ੍ਹੀ ਦਰ ਪੀੜ੍ਹੀ ਦਰ ਹੀ ਆਪਣੇ ਚ ਆਇਆ, ਖੂਨ ਚ, ਬਲੱਡ ਚ, ਤੇ ਇਹ ਨਹੀਂ ਜੇ ਮੰਨ ਲਓ ਗਾਉਂਦੇ। ਤੇ ਬਾਈ ਦੇ ਫਾਰਮ ਦੇ ਵਿੱਚ ਇੱਕ ਗੱਲ ਮੈਂ ਦੱਸ ਦੇਵਾਂ, ਬਾਈ ਦੇ ਫਾਰਮ 'ਚ ਜਿੰਨੇ ਵੀ ਪਸ਼ੂ ਖੜੇ ਆ ਇਹਨਾਂ 'ਚ ਦੋਸਤੋ ਵਿਕਾਊ ਕੋਈ ਵੀ ਨਹੀਂਗਾ। ਬਾਈ ਵਾਲ ਵੀ ਪੱਟ ਕੇ ਨਹੀਂ ਦਿੰਦਾ, ਤੇ ਕੱਟੀ ਵੱਛੀ ਤਾਂ ਲੈਣ ਦੀ ਬੜੀ ਦੂਰ ਦੀ ਗੱਲ ਆ। ਬਾਈ ਨੇ ਤਾਂ ਹੋਰ ਮੰਗਾਉਣੀਆਂ ਆਪਣੇ ਤੋਂ ਇੱਕ ਦੋ। ਬਾਈ ਕਹਿੰਦਾ ਆਪਾਂ ਘੱਟੋ ਘੱਟ ਵੀਹ ਮੱਝਾਂ ਦਾ ਫਾਰਮ ਆਉਣ ਵਾਲੇ ਸਮੇਂ 'ਚ ਤਿਆਰ ਕਰਨਾ। ਪਰ ਮੈਂ ਬੇਨਤੀ ਕਰ ਦਿੰਦਾ ਤੇ ਵੀ ਬੇਸ਼ੱਕ ਬਾਈ ਬਾਈ ਸਰ ਵੀ ਆਪ ਹੀ ਦੱਸ ਦੇ, ਕੋਈ ਵਿਕਾਊ ਹੈਗੀ ਇਹਨਾਂ 'ਚੋਂ?
ਨਹੀਂ, ਵਿਕਾਊ ਨਹੀਂ ਹੈਗੀ ਜੀ।
ਵਿਕਾਊ ਕੋਈ ਨਹੀਂ ਹੈਗੀ ਹੈ ਨਾ?
ਹਾਂ ਜੀ, ਸਗੋਂ ਹੋਰ ਲੈਣੀ ਆ ਜੀ।
ਠੀਕ ਆ। ਸੋ
ਫਾਰਮ ਆਪਾਂ ਤਿਆਰ ਕਰਾਂਗੇ ਨੀਲੀ ਰਾਵੀ ਦਾ ਜੀ, ਮਾਨਸਾ ਜ਼ਿਲ੍ਹੇ 'ਚ ਲਾਵਾਂਗੇ ਆਪਾਂ ਬੂਟਾ।
ਠੀਕ ਆ, ਨਹੀਂ ਨਹੀਂ ਜ਼ਰੂਰ ਲੱਗ ਜਾਣਾ ਬਾਈ। ਆ ਜਿਹੜੇ ਬੂਟੇ ਟੀਸੀ ਵਾਲੇ ਬੇਰੀ ਘੱਲੇ ਆ, ਇਹਨਾਂ ਤੋਂ ਬਰੀਡਿੰਗ ਕਰੀ ਆ ਤਕੜਾ ਹੋ ਕੇ।
ਹਾਂ ਜੀ।
ਬੁੱਲ ਸਿਲੈਕਟ ਤੂੰ ਆਪਦੀ ਮਰਜ਼ੀ ਨਾਲ ਕਰਨੇ ਆ ਜਿਹੜੇ ਤੈਨੂੰ ਚੰਗੇ ਲੱਗਦੇ ਆ। ਤੇ ਵਿਕਾਊ ਨਹੀਂ ਦੋਸਤੋ, ਐਵੇਂ ਨਾ ਬਾਈ ਨੂੰ ਪਰੇਸ਼ਾਨ ਕਰਿਓ ਫੋਨ ਕਰਕੇ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਨਗੀਨੇ ਇਹ ਫਾਰਮ ਚੋਂ ਮੇਲਿਆਂ ਵਾਲੇ ਨਿਕਲ ਕੇ ਆਉਣੇ ਆ। ਮਾਲਕ ਦੀ ਸੁੱਖ ਚਾਹੀਦੀ ਆ। ਕੱਟੀ ਬਾਈ ਤੋਂ ਧੱਕੇ ਨਾਲ ਮਿਲਕਿੰਗ ਚ ਪਾਉਣੀ ਆ ਮੈਂ ਜਦੋਂ ਸੂਪ ਹੀ, ਬਸ ਸਮਾਂ ਆਵੇ ਸਹੀ, ਸਹੀ ਸਮੇਂ ਤੇ ਸੂਪ ਆਵੇ ਮੇਲਿਆਂ 'ਚ ਜਾ ਕੇ, ਤੇ ਕਰੂਗੀ ਜ਼ਰੂਰ ਕੁਛ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਤੇ ਸਾਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਕਰਦਾ ਕਿ ਵਧੀਆ ਸੀਮਨ ਵਰਤੋ। ਵਧੀਆ ਸੀਮਨ ਵਰਤੋਗੇ ਤੇ ਦੋਸਤੋ ਫੇਰ ਹੀ ਤੁਸੀਂ ਕਾਮਯਾਬ ਹੋ ਸਕਦੇ। ਜਿਵੇਂ ਬਾਈ ਸਰਵੇ ਨੇ ਆਖਿਆ ਕਿ ਝੋਟੇ ਤਾਂ ਮਰ ਵੀ ਗਏ ਪਰ ਝੋਟੀ ਦੁੱਧ ਤੇ ਨਹੀਂ ਆਈ, ਐਵੇਂ ਹੀ ਜਿਵੇਂ ਹੁਣ ਮੇਲਿਆਂ ਦੇ ਵਿੱਚ ਮੰਨ ਲਓ ਵੇਖੇ ਆ ਤੁਸੀਂ ਝੋਟੇ।
ਨੀਲੀ ਰਾਵੀ ਦੇ ਨਾਮ ਤੇ ਮਨਦੀਪ ਵੀਰੇ ਘਾਣ ਪਹਿਲਾਂ ਬਹੁਤ ਹੋਇਆ।
ਹਾਂਜੀ
ਆਪਾਂ ਨਹੀਂ ਚਾਹੁੰਦੇ ਹਨਾ ਕਿਸੇ ਕਿਸਾਨ ਵੀਰ ਦਾ ਨੁਕਸਾਨ ਹੋਵੇ।
ਹਾਂਜੀ ਹਾਂਜੀ ਠੀਕ ਆ।
ਜਦੋਂ ਆਏ ਪਸ਼ੂ ਦੁੱਧ ਤੇ ਇਹਨਾਂ ਦੇ ਬੱਚੇ, ਤਾਂ ਆਪਾਂ ਜ਼ਰੂਰ ਦੱਸਾਂਗੇ ਵੀ ਫਲਾਣੇ ਦਾ ਬੱਚਾ ਪਹਿਲੇ ਸੂਏ ਉਹਨੂੰ ਇੰਨਾ ਦਿੱਤਾ ਹਨਾ।
ਹਾਂਜੀ, ਠੀਕ ਆ, ਠੀਕ ਆ,
ਲਾਈਵ ਹੋ ਸਕਦਾ ਆਪਾਂ ਲਾਈਵ ਮਿਲਕਿੰਗ ਤੁਹਾਡੇ ਚੈਨਲ ਦੇ ਜ਼ਰੀਏ ਜ਼ਰੂਰ ਕਰਾਵਾਂਗੇ।
ਠੀਕ ਆ ਵੀਰੇ, ਕੋਈ ਗੱਲ ਹੀ ਨਹੀਂ ਵੀਰੇ, ਜ਼ਰੂਰ ਕਰਾਂਗੇ ਲਾਈਵ ਮਿਲਕਿੰਗ, ਆਪਾਂ ਇਸੇ ਕੰਮ ਤੇ ਹੀ ਆ। ਤੇ ਇਸ ਕਰਕੇ ਦੋਸਤੋ ਆਪਦੀ ਸਮਝ ਨਾਲ ਲਵਾਇਓ, ਕਮ ਸੇ ਕਮ ਜੇ ਝੋਟੇ ਦੀ ਮਾਂ ਨਹੀਂ ਵੇਖੀ ਉਹਦੀ ਧੀ ਤਾਂ ਵੇਖੀ ਹੋਵੇ ਜਿਹਦਾ ਤੁਸੀਂ ਸੀਮਨ ਲਵਾਉਣ ਲੱਗੇ ਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਜੁੜੇ ਰਹੋ ਆਪਣੇ ਫਾਰਮ ਤੇ News Raj farm ਨਾਲ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਸਕਰੀਨ ਉੱਪਰ ਚੱਲਦਾ ਦੋਸਤੋ, ਉਹ ਵੀ ਸੰਪਰਕ ਕਰ ਸਕਦੇ ਆ। ਧੰਨਵਾਦ।